ਉਹਨੇ ਵਿਰੋਧੀ ਧਿਰ 'ਚ ਐਂ ਕਰਦੀ ਸੀ ਉਹ, ਜਦੋਂ ਸਾਡੀ ਸਰਕਾਰ ਬਣਾਊ, ਕਹਿੰਦੀ ਪੰਜ ਮਿੰਟ 'ਚ ਚੁਟਕੀ ਮਾਰ ਕੇ ਅਸੀਂ ਐਮ ਐਸ ਪੀ ਦੇਵਾਂਗੇ। ਅੱਜ ਉਹ ਕਿਉਂ ਨਹੀਂ ਦਿੰਦੇ ਐਮ ਐਸ ਪੀ? ਕਿਉਂ ਭੱਜਦੇ ਨੇ? ਅਤੇ ਬਾਕੀ ਕੱਲ੍ਹ ਉੱਥੇ ਟਰੈਕਟਰ ਟਰਾਲੀਆਂ ਭੰਨੀਆਂ ਨੇ ਨੌਜਵਾਨਾਂ ਨੂੰ, ਸੁਣਿਆ ਕਹਿੰਦੇ ਬੋਰੀ 'ਚ ਪਾ ਕੇ ਵੀ ਆਰਮੀ ਲੈ ਗਈ ਚੱਕ ਕੇ ਤਿੰਨ ਚਾਰ ਨੌਜਵਾਨਾਂ ਨੂੰ। ਅਤੇ ਜਿਹੜਾ ਖੂਨ ਡੁੱਲਿਆ ਉਸ ਨੌਜਵਾਨ ਦਾ, ਉਹ ਬੇਕਾਰ ਤਾਂ ਕਦੇ ਜਾਂਦਾ ਨਹੀਂ ਹੈਗਾ। ਉਹਨੇ ਰੰਗ ਜ਼ਰੂਰ ਲਿਆਉਣਾ ਅਤੇ ਦੇਖਿਓ ਤੁਸੀਂ, ਇਹ ਮੋਰਚਾ ਵੀ ਵੱਡਾ ਬਣਨਾ। ਅਤੇ ਜਿਹੜੀ ਆਪਣੀਆਂ ਸ਼ਹੀਦ ਹੁੰਦੇ ਨੇ ਨੌਜਵਾਨ, ਜਿਵੇਂ ਜਿਹਦਾ ਖੂਨ ਡੁੱਲਦਾ, ਉਹ ਜੋਸ਼ ਭਰਦੇ ਹੁੰਦੇ ਨੇ।
ਆਪਾਂ ਗੱਲ ਕਰਦੇ ਹਾਂ ਕੁਰਬਾਨੀਆਂ ਦੀ, ਗੱਲ ਕਰ ਲੈਂਦੇ ਹਾਂ, ਐਸੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਵੱਧ ਚੜ੍ਹ ਕੇ ਕਹਿੰਦੇ ਹਾਂ, ਸਟੇਜਾਂ ਦੇ ਉੱਤੇ ਬੋਲਦੇ ਹਾਂ ਜੀ ਸਾਡੀਆਂ ਨੱਬੇ ਪਰਸੈਂਟ ਕੁਰਬਾਨੀਆਂ। ਤੇ ਜਦੋਂ ਇਦਾਂ ਦਾ ਵਤੀਰਾ ਹੁੰਦਾ ਤੇ ਕੀ ਲੱਗਦਾ ਨਹੀਂ ਕਿ ਇਹ ਮੁੱਲ ਪੈ ਰਿਹਾ, ਇਹਨਾਂ ਵਾਸਤੇ ਕੁਰਬਾਨ ਹੋ ਰਹੇ? ਸ਼ੰਭੂ ਬਾਰਡਰ ਤੇ ਬੈਠੇ ਆ, ਤੇਰਾਂ ਫਰਵਰੀ ਦਾ ਜਿਹੜੀ ਪਹਿਲੀ ਕਾਲ ਦਿੱਤੀ ਗਈ ਸੀ ਕਿ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਨਾ, ਉਸ ਤੋਂ ਬਾਅਦ ਮੀਟਿੰਗਾਂ ਦਾ ਸੱਦਾ ਆਉਂਦਾ ਕੇਂਦਰੀ ਮੰਤਰੀਆਂ ਦੇ ਵੱਲੋਂ ਤੇ ਤਿੰਨ ਚਾਰ ਮੀਟਿੰਗਾਂ ਹੁੰਦੀਆਂ, ਪਰ ਕਿਸੇ ਵੀ ਸਾਰਥਕ ਨਤੀਜੇ ਤੇ ਮੀਟਿੰਗ ਨਹੀਂ ਪਹੁੰਚਦੀ। ਸੋ ਕੱਲ ਇੱਕ ਵਾਰ ਗਿਆਰਾਂ ਵਜੇ ਜਿਹੜੀ ਹੈ ਦਿੱਲੀ ਕੂਚ ਦਾ ਐਲਾਨ ਆਗੂਆਂ ਵੱਲੋਂ, ਕਿਸਾਨ ਆਗੂਆਂ ਵੱਲੋਂ ਕਰ ਦਿੱਤਾ ਗਿਆ ਸੀ, ਪਰ ਦੂਸਰੇ ਪਾਸੇ ਅਥਰੂ ਗੈਸ ਦੇ ਗੋਲੇ ਵੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਉੱਤੇ ਦਾਗੇ ਗਏ। ਦੂਜੇ ਪਾਸੇ ਖਨੌਰੀ ਬਾਰਡਰ ਦੀ ਗੱਲ ਕਰੀਏ ਤੇ ਬੜੀ ਜਿਹੜੀ ਘਟਨਾ ਹੈ, ਦੁਖਦਾਇਕ ਘਟਨਾ ਵੀ ਉੱਥੋਂ ਸਾਹਮਣੇ ਆਉਂਦੀ ਹੈ ਕਿ ਨੌਜਵਾਨ ਦੇ ਸਿਰ 'ਚ ਗੋਲੀ ਲੱਗਦੀ ਹੈ ਤੇ ਉਹਦੀ ਮੌਤ ਹੋ ਜਾਂਦੀ ਹੈ। ਪਰ ਜੇ ਅੱਜ ਦੀ ਗੱਲ ਕਰੀਏ, ਅੱਜ ਮਾਹੌਲ ਜਿਹੜਾ ਬਾਰਡਰ ਦੇ ਉੱਤੇ ਥੋੜਾ ਸ਼ਾਂਤ ਵੇਖਣ ਨੂੰ ਨਜ਼ਰ ਆ ਰਿਹਾ, ਕਿਉਂਕਿ ਦੋ ਦਿਨ ਵਾਸਤੇ ਜਿਹੜਾ ਹੈ ਅੱਗੇ ਵਧਣ ਦੀ ਜਿਹੜੀ ਕਾਲ ਹੈ ਉਹ ਰੋਕੀ ਗਈ ਹੈ। ਸੋ ਗੱਲਬਾਤ ਕਰਦੇ ਹਾਂ ਸ਼ੰਭੂ ਬਾਰਡਰ ਤੇ ਬੈਠੇ ਨੌਜਵਾਨਾਂ ਦੇ ਨਾਲ। ਇਹ ਵੀਰ ਨੇ ਜਿਨ੍ਹਾਂ ਦੇ ਪਿਛਲੇ ਅੰਦੋਲਨ ਦੇ ਵਿੱਚ ਪਿਤਾ ਜੀ ਇਸ ਸੰਘਰਸ਼ ਦੇ ਲੇਖੇ ਲੱਗ ਚੁੱਕੇ ਸਨ ਤੇ ਇਸ ਵਾਰ ਫਿਰ ਅੰਦੋਲਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਨੇ। ਗੱਲਬਾਤ ਕਰਦੇ ਹਾਂ। ਵੀਰੇ, ਕਿੱਥੋਂ ਆਏ ਹੋ ਪਹਿਲੀ ਗੱਲ?
ਹਾਂਜੀ, ਮੇਰਾ ਪਿੰਡ ਢੰਡੇ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਵੀਰ ਮੈਂ।
ਨਾਮ ਆਪਣਾ?
ਮੇਰਾ ਹਰਪ੍ਰੀਤ ਸਿੰਘ ਵੀਰੇ।
ਜੀ, ਤੇ ਜਿਹੜੀ ਪਿਛਲੇ ਦਿਨੀ ਕੱਲ ਜਿਹੜੀ ਪੂਰਾ ਮਾਹੌਲ ਸੀਗਾ, ਦਿੱਲੀ ਨੂੰ ਕੂਚ ਦਾ ਐਲਾਨ ਸੀ, ਰੋਕਣ ਵਾਸਤੇ ਜਿੱਦਾਂ ਦੀ ਕਾਰਵਾਈ ਹੋਈ ਆ, ਕਿਵੇਂ ਵੇਖਦੇ ਹੋ ਉਸ ਕਾਰਵਾਈ ਨੂੰ?
ਬਹੁਤ ਹੀ ਘਟੀਆ ਕਾਰਵਾਈ ਹੋਈ ਹੈ ਵੀਰੇ, ਕਿਉਂਕਿ ਜਿਹੜੀ ਸਰਕਾਰ ਆ ਇਹ ਤਾਂ ਇੱਕ ਕਤਲੇਆਮ ਕਰਨ ਲੱਗ ਪਈ ਆਪਣੇ ਪੰਜਾਬ ਨੂੰ। ਤਾਂ ਜਿੰਨੀਆਂ ਵੀ ਸਰਕਾਰਾਂ ਨੇ ਸਭ ਮਾੜੀਆਂ ਆਈਆਂ ਨੇ ਅੱਜ ਤੱਕ। ਬਦਲਾਅ ਵਾਲੀ ਪੰਜਾਬ 'ਚ ਦੇਖ ਲਈ, ਉਹ ਕਹਿੰਦੀ ਅਸੀਂ ਤੇਈ ਫਸਲਾਂ 'ਤੇ ਐਮ ਐਸ ਪੀ ਦੇਵਾਂਗੇ। ਜੇ ਉਹਨਾਂ ਨੇ ਐਮ ਐਸ ਪੀ ਦਿੱਤੀ ਹੁੰਦੀ ਤਾਂ ਕਿਸਾਨਾਂ ਨੂੰ ਦਰ ਦਰ ਧੱਕੇ ਨਾ ਖਾਣੇ ਪੈਂਦੇ, ਸੜਕਾਂ 'ਤੇ ਨਾ ਬਹਿਣਾ ਪੈਂਦਾ। ਅਨਮੋਲ ਗਗਨ ਮਾਨ ਇਹਨਾਂ ਦੀ ਮੰਤਰੀ ਅੱਜ ਬਣ ਕੇ ਅੱਜ ਉਹ ਤਾਂ ਨਜ਼ਾਰੇ ਲੈ ਰਹੀ ਆ, ਵਧੀਆ ਗੱਡੀਆਂ 'ਤੇ ਘੁੰਮਦੀ ਆ, ਵਧੀਆ ਘਰ 'ਚ ਕੋਠਿਆਂ 'ਚ ਰਹਿ ਰਹੀ ਆ। ਉਹਨੇ ਵਿਰੋਧੀ ਧਿਰ 'ਚ ਐਂ ਕਰਦੀ ਸੀ ਉਹ, ਜਦੋਂ ਸਾਡੀ ਸਰਕਾਰ ਬਣਾਊ, ਕਹਿੰਦੀ ਪੰਜ ਮਿੰਟ 'ਚ ਚੁਟਕੀ ਮਾਰ ਕੇ ਅਸੀਂ ਐਮ ਐਸ ਪੀ ਦੇਵਾਂਗੇ। ਅੱਜ ਉਹ ਕਿਉਂ ਨਹੀਂ ਦਿੰਦੇ ਐਮ ਐਸ ਪੀ? ਕਿਉਂ ਭੱਜਦੇ ਨੇ? ਸ਼ਹੀਦ ਕਿਸਾਨ ਹੋਏ ਨੇ, ਉਹਨਾਂ ਦਾ ਪ੍ਰਤੀ ਰਵੱਈਆ ਚੰਗਾ ਨਹੀਂ। ਅਤੇ ਜਿਹੜੀ ਕੱਲ੍ਹ ਘਟਨਾ ਹੋਈ ਆ, ਕੱਲ੍ਹ ਖਨੌਰੀ ਬਾਰਡਰ 'ਤੇ ਆਪਣੇ ਦੋ ਨੌਜਵਾਨਾਂ ਦੇ ਗੋਲੀ ਵੱਜ ਜਾਂਦੀ ਆ, ਇੱਕ ਦੇ ਪੱਟ 'ਤੇ ਅਤੇ ਇੱਕ ਦੇ ਸਿਰ 'ਚ ਸ਼ਰੇਆਮ ਗੋਲੀ ਵੱਜੀ ਆ। ਉਹ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਅਤੇ ਇੱਕੀ ਸਾਲ ਦਾ ਨੌਜਵਾਨ ਹੁੰਦਾ, ਤਿੰਨ ਭੈਣਾਂ ਨੇ ਉਹਦੀਆਂ, ਪਿਓ ਦਾ ਵਿਚਾਰਾ ਹੈ ਨਹੀਂ ਉਹਦਾ ਪਿਓ, ਮਾਤਾ ਅਤੇ ਬਾਕੀ ਭੈਣਾਂ ਨੇ ਤਿੰਨ। ਅਤੇ ਬਾਕੀ ਕੱਲ੍ਹ ਉੱਥੇ ਟਰੈਕਟਰ ਟਰਾਲੀਆਂ ਭੰਨੀਆਂ ਨੇ ਨੌਜਵਾਨਾਂ ਨੂੰ, ਸੁਣਿਆ ਕਹਿੰਦੇ ਬੋਰੀ 'ਚ ਪਾ ਕੇ ਵੀ ਆਰਮੀ ਲੈ ਗਈ ਚੱਕ ਕੇ ਤਿੰਨ ਚਾਰ ਨੌਜਵਾਨਾਂ ਨੂੰ। ਅਤੇ ਬਾਕੀ ਡਾਂਗਾ ਵੀ ਬਹੁਤ ਜ਼ਿਆਦਾ ਮਾਰੀਆਂ ਨੇ, ਸੱਟਾਂ ਵੀ ਬਹੁਤ ਜ਼ਿਆਦਾ ਵੱਜੀਆਂ ਨੇ। ਇੱਥੇ ਵੀ ਕੱਲ੍ਹ ਮਾਹੌਲ ਬਹੁਤ ਖਰਾਬ ਸੀ।
ਅਤੇ ਪਰ ਇੱਥੇ ਜ਼ਖਮੀ ਬਹੁਤ ਘੱਟ ਹੋਏ ਨੇ ਕੱਲ੍ਹ, ਬਚਾਅ ਰਿਹਾ। ਅਤੇ ਜਿਹੜਾ ਹੁਣ ਮਾਹੌਲ ਆ ਤਕਰੀਬਨ ਹੁਣ ਦੋ ਦਿਨ ਲਈ ਸ਼ਾਂਤ ਆ, ਅਤੇ ਹੁਣ ਅੱਗੇ ਵਾਲੀ ਰਣਨੀਤੀ ਬਣੂਗੀ। ਅਤੇ ਜਿਹੜਾ ਖੂਨ ਡੁੱਲਿਆ ਉਸ ਨੌਜਵਾਨ ਦਾ, ਉਹ ਬੇਕਾਰ ਤਾਂ ਕਦੇ ਜਾਂਦਾ ਨਹੀਂ ਹੈਗਾ, ਉਹਨੇ ਰੰਗ ਜ਼ਰੂਰ ਲਿਆਉਣਾ। ਅਤੇ ਦੇਖਿਓ ਤੁਸੀਂ, ਇਹ ਮੋਰਚਾ ਵੀ ਵੱਡਾ ਬਣਨਾ ਅਤੇ ਜਿਹੜੀਆਂ ਦੂਜੀਆਂ ਜਥੇਬੰਦੀਆਂ ਉਹ ਵੀ ਇਕੱਠੇ ਹੋਣ ਲੱਗ ਪਈ ਆ। ਉਹ ਵੀ ਮੇਰੇ ਖਿਆਲ 'ਚ ਹੁਣ ਉਹਨਾਂ ਨੇ ਸੜਕਾਂ ਪੰਜਾਬ 'ਚ ਰੋਕ ਦਿੱਤੀ ਆ।
ਮੈਂ ਬਿਲਕੁਲ ਇਹੀ ਗੱਲ ਕਰਨੀ ਸੀ ਕਿ ਇੱਕ ਆਪਣੇ ਜਦੋਂ ਜੋਸ਼ ਭਰਦੇ ਵਾਰਾਂ ਗਾਈਆਂ ਜਾਂਦੀਆਂ ਕਿ ਇੱਕ ਕਵਿਤਾ ਵੀ ਹੈ ਕਿ ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਕੌਮ ਤਕਦੀਰ ਬਦਲਦੀ ਕੌਮਾਂ ਦੀ, ਨੌਜਵਾਨ ਦੀ ਮੌਤ ਹੁੰਦੀ ਹੈ, ਰੰਗ ਲਿਆਊਗੀ। ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਨਹੀਂ ਲੱਗਦਾ ਕਿ ਨੌਜਵਾਨਾਂ ਦੇ ਵਿੱਚ, ਬਾਕੀ ਦਾ ਬਾਕੀਆਂ ਨੌਜਵਾਨਾਂ ਦੇ ਵਿੱਚ ਕਿਤੇ ਜੋਸ਼ ਦੀ ਕਮੀ ਆ ਜੇ ਉਸ ਨੌਜਵਾਨ ਦੀ ਮੌਤ ਨੂੰ ਲੈ ਕੇ?
ਨਹੀਂ, ਕਮੀ ਨਹੀਂ ਆਉਂਦੀ ਹੁੰਦੀ ਨਹੀਂ, ਇਹ ਤਾਂ ਸਿਖਾਉਂਦੀਆਂ ਨੇ। ਅਤੇ ਜਿਹੜੀ ਆਪਣੀਆਂ ਸ਼ਹੀਦ ਹੁੰਦੇ ਨੇ ਨੌਜਵਾਨ, ਜਿਵੇਂ ਜਿਹਦਾ ਖੂਨ ਡੁੱਲਦਾ, ਉਹ ਜੋਸ਼ ਭਰਦੀਆਂ ਹੁੰਦੀਆਂ ਨੇ। ਅਤੇ ਆਪਣੀ ਜਿਹੜੀ ਕੌਮ ਆ, ਇਹ ਬਹੁਤ ਮਹਾਨ ਕੌਮ ਆ, ਬਹੁਤ ਯੋਧੇ ਵਾਲੀ ਕੌਮ ਆ। ਆਪਣੇ ਤਾਂ ਤੁਹਾਨੂੰ ਪਤਾ ਕਿੰਨੇ ਕਤਲੇਆਮ ਹੋਏ ਨੇ, ਕਿੰਨੇ ਸਿੰਘ ਸੂਰਮੇ ਜਿਹੜੇ ਬਹੁਤ ਜ਼ਿਆਦਾ ਵੱਢ ਟੁੱਕ ਹੋਈ ਆ, ਬਹੁਤ ਘੱਟ ਰਹਿ ਗਏ ਅਤੇ ਜੰਗਲਾਂ ਦੇ ਵਿੱਚ ਰਹੇ ਨੇ। ਅਤੇ ਇਸ ਕਰਕੇ ਸਾਨੂੰ ਅੱਜ ਤੋਂ ਕਿੱਡੀ ਬੜੀ ਦੇਖ ਲਓ ਆਪਣੀ ਕੌਮ ਆ, ਕਿੰਨੇ ਸਿੱਖ ਨੇ ਕਿੰਨੀ। ਸੋ ਇਸ ਕਰਕੇ ਜਿਹੜਾ ਖੂਨ ਡੁੱਲਦਾ, ਇਹ ਪਰਮਾਤਮਾ ਹੱਥ ਹੁੰਦਾ ਵੀਰੇ, ਉਹੀ ਰੰਗ ਲਿਆਉਂਦਾ ਹੁੰਦਾ। ਅਤੇ ਜ਼ਰੂਰ ਮੋਰਚਾ ਫਤਿਹ ਕਰਾਂਗੇ, ਸਾਨੂੰ ਉਮੀਦ ਆ ਛੇਤੀ ਹੋ ਜਾਊਗਾ। ਪਿਛਲਾ ਅੰਦੋਲਨ ਤਾਂ ਤੇਰ੍ਹਾਂ ਮਹੀਨੇ, ਇੱਕ ਸਾਲ ਤੋਂ ਵੱਧ ਸਮਾਂ ਚੱਲਿਆ, ਇਹ ਤਾਂ ਹਾਲੇ ਸ਼ੁਰੂਆਤ ਹੋਈ ਆ ਵੀਰੇ, ਸ਼ੁਰੂਆਤ ਹੋਈ ਆ, ਬਹੁਤ ਵੱਡਾ ਅੱਗੇ ਦੇਖਿਓ ਰੂਪ ਰੰਗ ਰੂਪ ਨਿਕਲ ਕੇ ਆ ਜਾਣਾ ਸਾਹਮਣੇ।
ਮੇਰੇ ਇੱਕ ਸਵਾਲ ਹੈ, ਆਪਾਂ ਗੱਲ ਕਰਦੇ ਹਾਂ ਕੁਰਬਾਨੀਆਂ ਦੀ, ਗੱਲ ਕਰ ਲੈਂਦੇ ਹਾਂ, ਐਸੇ ਦੇਸ਼ ਲਈ ਕੁਰਬਾਨੀਆਂ ਕੀਤੀਆਂ, ਵੱਧ ਚੜ੍ਹ ਕੇ ਕਹਿੰਦੇ ਹਾਂ, ਸਟੇਜਾਂ ਦੇ ਉੱਤੇ ਬੋਲਦੇ ਹਾਂ ਜੀ ਸਾਡੀਆਂ ਨੱਬੇ ਪਰਸੈਂਟ ਕੁਰਬਾਨੀਆਂ, ਤੇ ਜਦੋਂ ਇੱਦਾਂ ਦਾ ਵਤੀਰਾ ਹੁੰਦਾ ਤੇ ਕੀ ਲੱਗਦਾ ਨਹੀਂ ਕਿ ਇਹ ਮੁੱਲ ਪੈ ਰਿਹਾ, ਇਹਨਾਂ ਵਾਸਤੇ ਕੁਰਬਾਨ ਹੋ ਰਹੇ ਸੀ?
ਹਾਂਜੀ। ਕੁਰਬਾਨੀਆਂ ਤਾਂ ਦੇਖੋ ਜੀ, ਇਹ ਨਹੀਂ ਮੰਨਦੇ ਹੈਗੇ। ਭਗਤ ਸਿੰਘ ਪੰਜਾਬ ਦੇ ਹੀ ਨੇ ਨਾ ਜੀ, ਉਹਨਾਂ ਨੂੰ ਇਹਨਾਂ ਨੇ ਸ਼ਹੀਦ ਵੀ ਨਹੀਂ ਮੰਨਿਆ ਅੱਜ ਤੱਕ।
ਹੂੰ
ਉਹਨਾਂ ਦੇ ਨਾਮ 'ਤੇ ਸਿਆਸਤ ਕਰਦੇ, ਭਗਤ ਸਿੰਘ ਸ਼ਹੀਦ ਨੇ ਜਾਂ ਫੁੱਲ ਚੜ੍ਹਾ ਦੇਣਗੇ, ਫੁੱਲ ਚੜ੍ਹਾ ਦੇਣਗੇ, ਬਸ ਇੰਨਾ ਕੁ ਕਰ ਸਕਦੇ ਨੇ। ਪਰ ਕਾਗਜ਼ਾਂ ਦੇ ਵਿੱਚ ਸਰਕਾਰ ਨੇ ਉਹਨੂੰ ਅੱਤਵਾਦੀ ਅੱਜ ਵੀ ਲਿਖਿਆ ਹੋਇਆ ਦਿੱਲੀ, ਜਿਹੜੇ ਆਪਣੀ ਸਰਕਾਰ ਸੈਂਟਰ ਸਰਕਾਰ ਆ, ਅਤੇ ਉਹਦੇ ਲਈ ਕੁਛ ਨਹੀਂ ਕਰ ਰਹੇ। ਅਤੇ ਜਿੰਨੇ ਵੀ ਆਪਣੇ ਗਦਰੀ ਬਾਬੇ ਸ਼ਹੀਦ ਹੋਏ ਨੇ, ਉਹਨਾਂ ਨੇ ਹੀ ਮੂਵਮੈਂਟ ਸ਼ੁਰੂ ਕੀਤੀ ਸੀ ਜਦੋਂ ਅੰਗਰੇਜ਼ ਭਜਾਏ ਸੀ, ਆਜ਼ਾਦ ਆਜ਼ਾਦ ਕਰਵਾਇਆ ਮੁਲਕ। ਉਹ ਗਦਰੀ ਬਾਬਿਆਂ ਨੂੰ ਕੋਈ ਪੁੱਛਦਾ ਹੀ ਨਹੀਂ ਅੱਜ, ਯਾਦ ਹੀ ਨਹੀਂ ਇਹਨਾਂ ਨੂੰ। ਬਸ ਪੰਜਾਬ 'ਚ ਆਪਾਂ ਨੂੰ ਯਾਦ ਆ, ਬਾਕੀ ਭਾਰਤ ਵਾਲਿਆਂ ਨੂੰ ਤਾਂ ਯਾਦ ਹੀ ਨਹੀਂ ਕੌਣ ਤੀ ਗਦਰੀ ਬਾਬੇ, ਕਿਹਨਾਂ ਨੇ ਯਾਦ ਕਰਾਇਆ, ਕਿਹਨਾਂ ਦੀ ਭੂਮਿਕਾ ਅਹਿਮ ਸੀ, ਜਮਾਂ ਹੀ ਨਹੀਂ ਯਾਦ ਬਾਈ ਜੀ।
ਬਿਲਕੁਲ, ਤੁਸੀਂ ਗਦਰੀ ਬਾਬਿਆਂ ਦੀ ਗੱਲ ਕਰਦੇ ਹੋ ਕਿ ਉਹਨਾਂ ਨੂੰ ਗਦਰੀ ਬਾਬਿਆਂ ਦਾ ਨਹੀਂ ਪਤਾ, ਇੱਥੇ ਮਸ਼ੀਨਰੀ ਦਾ ਨਹੀਂ ਪਤਾ ਇਹਨਾਂ ਨੂੰ, ਟਰੈਕਟਰਾਂ ਦੇ ਪਿੱਛੇ ਜਿਹੜੇ ਪੱਖੇ ਲੱਗੇ ਆ ਉਹਨਾਂ ਨੂੰ ਯੰਤਰ ਯੰਤਰ ਕਰੀ ਜਾ ਰਹੇ ਆ, ਮਤਲਬ ਆਪਣੀ ਮਸ਼ੀਨਰੀ ਬਾਰੇ ਨਹੀਂ ਪਤਾ। ਤੇ ਦੂਸਰੇ ਪਾਸੇ ਇੱਕ ਮੇਰਾ ਸਵਾਲ ਹੈ ਕਿ ਪਿਛਲੇ ਅੰਦੋਲਨ ਦੇ ਵਿੱਚ ਤੁਸੀਂ ਆਪਣੇ ਪਿਤਾ ਜੀ ਨੂੰ ਗਵਾਇਆ, ਹੁਣ ਤੁਸੀਂ ਫਿਰ ਇਸ ਅੰਦੋਲਨ ਦੇ ਵਿੱਚ ਬੈਠੇ ਹੋ, ਹਾਲਾਤ ਇੱਦਾਂ ਦੇ ਬਣੇ ਹੋਏ ਆ, ਅਥਰੂ ਗੈਸ ਦੇ ਗੋਲੇ, ਸ਼ੈਲਿੰਗ ਚੱਲਦੀ ਹੈ, ਪਰਿਵਾਰ ਵੱਲੋਂ ਆਉਂਦਾ ਨਹੀਂ ਹੈ ਕਿ ਨਹੀਂ ਤੂੰ ਵਾਪਸ ਆ ਜਾ, ਤੂੰ ਕੀ ਲੈਣਾ ਉੱਥੇ ਜਾ ਕੇ?
ਪਰਿਵਾਰ ਹੀ ਦੇਖੋ, ਹਰੇਕ ਨੂੰ ਫਿਕਰ ਹੁੰਦਾ ਆਪਣੇ ਧੀ ਪੁੱਤ ਦਾ, ਅਤੇ ਮਾਵਾਂ ਨੂੰ ਤਾਂ ਬਹੁਤ ਜ਼ਿਆਦਾ ਹੁੰਦਾ। ਪਹਿਲਾਂ ਮੈਂ ਪਿਓ ਗਵਾਇਆ ਅਤੇ ਹੁਣ ਹਾਲਾਤ ਦੇਖਦੇ ਨੇ ਉਹ ਵੀ ਕਿੰਨੇ ਗੰਭੀਰ ਹਾਲਾਤ ਨੇ, ਕਿੰਨੇ ਦੇਖ ਲਓ ਆਪਣੇ ਨੌਜਵਾਨ ਵੀ ਮਰੇ ਨੇ ਹੈ ਨਾ।
ਇਸ ਕਰਕੇ ਉਹਨਾਂ ਨੂੰ ਮੈਂ ਤਾਂ ਇਹੀ ਕਹਿਣਾ ਹੁੰਦਾ ਕਿ ਭਾਈ ਜਿਹੜਾ ਆਪਣਾ ਇਤਿਹਾਸ ਆ ਬਹੁਤ ਤਕੜਾ, ਅਤੇ ਕੋਈ ਆਏ ਮਤਲਬ ਆਪਾਂ ਨੀਵੀਆਂ ਗੱਲਾਂ ਤਾਂ ਕਰਨੀਆਂ ਨਹੀਂ ਚਾਹੀਦੀਆਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਲਈ ਸਾਰਿਆਂ ਲਈ ਪਰਿਵਾਰ ਕੁਰਬਾਨ ਕੀਤਾ ਅਤੇ ਉਹ ਚੀਜ਼ ਆਪਾਂ ਨੂੰ ਸਿਖਾਉਂਦੀ ਆ। ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਨਿੱਕੀਆਂ ਉਮਰ 'ਚ ਸਾਨੂੰ ਏਡੀ ਬੜੀ ਕੁਰਬਾਨੀ ਦਿੱਤੀ, ਉਹ ਸਿਖਾਉਂਦੇ ਨੇ। ਇਸ ਕਰਕੇ ਜਦੋਂ ਆਪਾਂ ਇਹ ਚੀਜ਼ ਆਪਾਂ ਦੇਖਦੇ ਹਾਂ, ਅੱਗੇ ਰੱਖ ਕੇ ਤੁਰਦੇ ਹਾਂ ਅਤੇ ਗਾਹਾਂ ਹੁਣ ਜਿਵੇਂ ਕਿ ਬਾਈ ਮੇਰੀ ਆਇਓ ਵੀਡੀਓ ਚੱਲੀ ਆ ਸੀ, ਇੰਟਰਵਿਊ ਬਹੁਤ ਰੀਲਾਂ ਜਾਂ ਵਾਇਰਲ ਹੋ ਰਹੀ ਆ ਨੇ, ਇੰਟਰਵਿਊ ਵੀ ਰਹੇ। ਮੈਨੂੰ ਅੱਜ ਮੁੰਡਾ ਮਿਲਿਆ, ਕਹਿੰਦਾ ਬਾਈ ਮੈਂ ਮੇਰੀ ਮਾਤਾ ਮੈਨੂੰ ਆਉਣ ਨਹੀਂ ਦਿੰਦੀ ਸੀ, ਗੁਰਦਾਸਪੁਰ ਦਾ ਸੀ, ਅਤੇ ਕਹਿੰਦੀ ਮਾਤਾ ਮੈਨੂੰ ਰੋਕਦੀ ਸੀ ਕਿ ਤੂੰ ਨਾ ਜਾ। ਫਿਰ ਕਹਿੰਦਾ ਮੈਂ ਮਾਤਾ ਨੂੰ ਤੇਰੇ ਬਾਰੇ ਦੱਸਿਆ ਬਾਈ, ਫਿਰ ਕਹਿੰਦੀ ਮਾਤਾ ਕਹਿੰਦੀ ਤੂੰ ਚੱਲ ਜਾ ਪੁੱਤ ਜਾ ਆ। ਅਤੇ ਉਹ ਬਾਈ ਕੱਲ੍ਹ ਦਾ ਆਇਆ ਹੋਇਆ ਮੁੰਡਾ ਉਰੇ। ਅਤੇ ਫਰਕ ਪੈਂਦਾ ਵੀਰੇ ਜਦੋਂ ਆਪਾਂ ਉੱਚੀਆਂ ਗੱਲਾਂ ਕਰਾਂਗੇ।
ਬਿਲਕੁਲ, ਸਾਡੇ ਇੱਕ ਫਲਸਫਾ ਹੈ, ਚੜ੍ਹਦੀ ਕਲਾ ਦਾ ਫਲਸਫਾ ਸਾਡੇ ਕੋਲ।
ਹਾਂਜੀ ਹਾਂਜੀ
ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੀ ਗੱਲ ਕਰਦੇ ਹਾਂ ਤੇ ਆਪਾਂ ਉਹਨਾਂ ਨੂੰ ਧਿਆ ਕੇ ਤੁਰਦੇ ਹਾਂ ਵੀ ਸ਼ਹੀਦ ਸਿੰਘ ਸਾਡੇ ਨਾਲ ਵੀ ਜੀ।
ਹਾਂਜੀ
ਜਾਪ ਸਾਹਿਬ ਦੇ ਆਏ ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਗੱਲ ਆ ਇੱਕ। ਅਸੀਂ ਜਦੋਂ ਉਹਨਾਂ ਦੀ ਅਗਵਾਈ ਦੇ ਵਿੱਚ ਤੁਰਦੇ ਹਾਂ, ਨਿਸ਼ਾਨ ਸਾਹਿਬ ਦੀ ਅਗਵਾਈ ਦੇ ਵਿੱਚ ਤੁਰਦੇ ਹਾਂ ਤਾਂ ਫਤਿਹ ਹੁੰਦੀ ਆ। ਪਰ ਜਿਹੜੇ ਹਿਸਾਬ ਨਾਲ ਅਗਲੇ ਪਾਸੇ ਤਿਆਰੀ ਹੋਈ ਹੈ, ਕਿਸਾਨਾਂ ਦੇ ਕੋਲ ਵੈਸੀ ਤਿਆਰੀ ਨਹੀਂ ਹੈ, ਜਿਹੜੇ ਹਿਸਾਬ ਨਾਲ ਸਖਤੀ ਹੋਈ ਹੈ, ਕੀ ਲੱਗਦਾ ਕਿ ਦਿੱਲੀ ਕੂਚ ਵਾਲਾ ਸਫ਼ਰ ਹੋਊਗਾ?
ਦੇਖੋ ਜੀ, ਸਾਡੇ ਵੱਲੋਂ ਕੋਸ਼ਿਸ਼ ਆ, ਕੋਸ਼ਿਸ਼ ਕਦੇ ਕਾ ਨਾਕਾਮਯਾਬ ਨਹੀਂ ਹੁੰਦੀ, ਜ਼ਰੂਰ ਇੱਕ ਦਿਨ ਸਫਲਤਾ ਮਿਲੂਗੀ। ਹੁਣ ਤੁਸੀਂ ਤੇਰ੍ਹਾਂ ਫਰਵਰੀ ਨੂੰ ਲਾ ਲਓ, ਅਸੀਂ ਜਮਾਂ ਹੀ ਜਿਵੇਂ ਆ ਹੁਣ ਨਿਹੱਤੇ ਆ ਨਾ, ਜਮਾਂ ਹੀ ਨਿਹੱਤੇ ਸੀ। ਕੱਲ੍ਹ ਤੁਸੀਂ ਦੇਖਿਆ ਹੋਣਾ ਮਾਹੌਲ, ਸਾਡੇ ਕੋਲ ਮਾਸਕ ਸੀ, ਐਨਕ ਵੀ ਬਹੁਤ ਵਧੀਆ ਕੁਆਲਿਟੀ ਦੀ, ਉਹ ਜਮਾਂ ਹੀ ਧੂੰਆਂ ਧੂੰਆਂ ਤੋਂ ਨਹੀਂ ਜਾਂਦਾ ਸੀ ਐਨਕਾਂ 'ਚ, ਫਿਲਟਰ ਵਾਲੇ ਮਾਸਕ ਲੱਗੇ ਹੋਏ ਸੀ ਅਤੇ ਕਈਆਂ ਦੇ ਉਹ ਸੂਟ ਪਾਏ ਹੋਏ ਸੀ ਬੋਡੀ ਕਵਰ ਕਰਨ ਲਈ, ਅਤੇ ਬਹੁਤ ਜ਼ਿਆਦਾ ਹੁਣ ਸਹੂਲਤ ਵੀ ਹੋ ਗਈ।
ਹੂੰ ਜੀ ਹੂੰ
ਅਤੇ ਅਗਾਂਹ ਜਿਹੜੀ ਰਣਨੀਤੀ, ਹੁਣ ਜਿਵੇਂ ਤੁਸੀਂ ਉਹ ਪੱਖੇ ਵਾਲੀ ਗੱਲ ਕਰਦੇ ਸੀ, ਟਰੈਕਟਰਾਂ ਮਗਰ ਪੱਖੇ ਲੱਗੇ ਹੋਏ ਨੇ, ਉਹ ਧੂੰਆਂ ਉੱਧਰ ਨੂੰ ਪਰੇ ਨੂੰ ਧੱਕ ਕੇ ਮਾਰਦੇ, ਉਦੋਂ ਤੇਰ੍ਹਾਂ ਨੂੰ ਨਹੀਂ ਸੀ, ਹੁਣ ਉਹ ਆ ਗਏ। ਇੱਕ ਤੁਸੀਂ ਹਲ ਦੇਖਿਆ ਹੋਣਾ ਇੰਨਾ ਲੰਬਾ ਟਰੈਕਟਰ ਦੇ ਮਗਰ, ਉਹ ਬੈਰੀਕੇਡ ਪੱਟਣ ਨੂੰ ਹੀ ਆ ਬਈ ਦੂਰ ਜਾ ਕੇ ਛੇਤੀ ਉਹ ਪੱਟ ਕੇ ਲਿਆਵੇ ਉਹਨੂੰ। ਸੋ ਜਿਹੜੀ ਇਹ ਰਣਨੀਤੀ ਆ ਬਹੁਤ ਮਤਲਬ ਆਉਂਦੇ ਸਮੇਂ ਬਣਦੀ ਜਾ ਰਹੀ ਆ। ਅਤੇ ਹੁਣ ਜਿਵੇਂ ਦੋ ਦਿਨ ਸ਼ਾਂਤਮਈ ਚਲੋ ਬੈਠੇ ਆ, ਬਹੁਤ ਜ਼ਿਆਦਾ ਵਿਚਾਰ ਆਉਣੇ ਆ ਮਨ 'ਚ ਅਤੇ ਅੱਗੇ ਵਧਣ ਦੇ ਤਰੀਕੇ ਵੀ ਲੱਭਣੇ ਆ।
ਹੂੰ
ਅਤੇ ਸਰਕਾਰ ਨੂੰ ਤਾਂ ਸਰਕਾਰ ਸਾਡੇ ਨਾਲ ਮਾੜਾ ਕਰ ਰਹੀ ਆ, ਸਰਕਾਰ ਤਾਂ ਕਤਲੇਆਮ ਕਰਨ ਲੱਗ ਪਈ, ਰੀਅਲ ਗੋਲੀਆਂ ਚਲਾਉਂਦੀ ਆ। ਰੀਅਲ ਗੋਲੀ ਨਾਲ ਕੱਲ੍ਹ ਮਰਿਆ ਦੇਖੋ ਨੌਜਵਾਨ, ਤੇਰ੍ਹਾਂ ਫਰਵਰੀ ਨੂੰ ਇੱਥੇ ਅਠਾਰਾਂ ਸਾਲ ਦਾ ਨੌਜਵਾਨ ਸੀ, ਉਹਦੇ ਬਾਂਹ ਦੇ ਆਰ ਪਾਰ ਗੋਲੀ ਹੋਈ ਆ।
ਜੀ
ਰੀਅਲ ਰੀਅਲ ਗੋਲੀਆਂ ਇੱਥੇ ਸਾਡੇ ਆਗੂਆਂ ਕੋਲ ਪਈਆਂ ਨੇ, ਤੁਸੀਂ ਦੇਖਿਆ ਹੋਣਾ ਰੀਅਲ ਗੋਲੀਆਂ ਚਲਾਉਂਦੀ ਆ, ਬਹੁਤ ਗਲਤ ਆ ਜੀ ਇਹ।
ਹੂੰ
ਅਸੀਂ ਤਾਂ ਨਿਹੱਥੇ ਆ ਜੀ, ਸਾਡੇ ਕੋਲ ਤਾਂ ਬਸ ਇੱਕ ਝੰਡਾ ਝੰਡਾ ਲੈ ਕੇ ਜਾਂ ਸਾਡੇ ਕੋਲ ਜੈਕਾਰੇ ਨੇ ਜਾਂ ਬਸ ਇਹੀ ਕੁਛ ਆ ਸਾਡੇ ਕੋਲ।
ਹੂੰ
ਉਹਨਾਂ ਕੋਲ ਤਾਂ ਬੰਬ ਵੀ ਨੇ, ਰੀਅਲ ਗੋਲੀਆਂ ਵੀ ਨੇ, ਉਹ ਜ਼ਿਆਦਾ ਨੁਕਸਾਨ ਕਰ ਰਹੇ ਨੇ।
ਜਕਾਰਿਆਂ ਦੀ ਗੱਲ ਕਰੀ ਜਾਵੇ, ਜਕਾਰੇ ਚਲੋ ਬਾਂਹ ਖੜੀ ਕਰਕੇ ਜਕਾਰਾ ਲਾ ਦਿੰਦੇ ਆ, ਦੂਸਰੇ ਪਾਸੇ ਵੀਡੀਓ ਸ਼ਾਰਟ ਕਰਕੇ ਕਹਿ ਦਿੰਦੇ ਆ ਜੀ ਇਹ ਖਾਲਿਸਤਾਨੀ ਨਾਅਰੇ ਲਗਾ ਰਹੇ ਨੇ, ਕਿਵੇਂ ਵੇਖਦੇ ਹੋ?
ਉਹ ਤਾਂ ਵੀਰੇ ਉਹਨਾਂ ਦੀ ਸੋਚ ਆ, ਸੋਚ ਆ ਉਹਨਾਂ ਦੀ। ਅਤੇ ਇਹ ਤਾਂ ਪਿੱਛੇ ਜਿਹੇ ਇੱਕ ਪੁਲਿਸ ਅਫਸਰ ਆ ਬੰਗਾਲ 'ਚ, ਹਾਂਜੀ, ਉਹ ਤਾਂ ਦੇਖ ਲਓ ਦੇਸ਼ ਲਈ ਸੇਵਾ ਕਰਦੇ ਹੁੰਦੇ ਨੇ, ਉਹਨਾਂ ਨੂੰ ਵੀ ਕਹਿਣ ਲੱਗ ਪਏ ਖਾਲਿਸਤਾਨੀ ਨੇ।
ਪੱਛਮੀ ਬੰਗਾਲ ਦੀ ਘਟਨਾ ਜੀ।
ਆਪਾਂ ਨੂੰ ਤਾਂ ਚਲੋ ਕਹਿੰਦੇ ਹੀ ਨੇ, ਇਹਨਾਂ ਨੇ ਤਾਂ ਦੇਖੋ ਹੁਣ ਦੇਸ਼ ਵੀ ਐਂ ਬਣਾ ਤਾ ਜਿਵੇਂ ਅਲੱਗ ਜਿਹਾ ਕਰਤਾ ਹੋਵੇ ਪੰਜਾਬ ਨੂੰ। ਇਸ ਕਰਕੇ ਸਰਕਾਰ ਨੂੰ ਨਹੀਂ ਚਾਹੀਦਾ ਇਹੋ ਜਿਹੀਆਂ ਗੱਲਾਂ ਕਰਨੀਆਂ। ਸ ਇੰਨੀ ਭੂਮਿਕਾ ਨਿਭਾਈ ਹੋਈ ਆ ਪੰਜਾਬੀਆਂ ਨੇ, ਕਿਉਂਕਿ ਜਿਹੜਾ ਦੇਸ਼ ਆਜ਼ਾਦ ਕਰਾਇਆ, ਤੁਸੀਂ ਸ਼ੁਰੂਆਤ ਕਰ ਲਓ ਮੁਗਲਾਂ ਤੋਂ। ਮੁਗਲਾਂ ਨੂੰ ਖਤਮ ਕਿਹਨਾਂ ਨੇ ਕੀਤਾ? ਸਿੱਖਾਂ ਨੇ, ਸਿੱਖ ਕੌਮ ਨੇ। ਉਹ ਤੋਂ ਬਾਅਦ ਅੰਗਰੇਜ਼ ਆਉਂਦੇ, ਅੰਗਰੇਜ਼ਾਂ ਨੂੰ ਕਿਹਨੇ ਭਜਾਏ? ਸਿੱਖ ਕੌਮ ਨੇ। ਅਤੇ ਹੁਣ ਦੇਖ ਲਓ ਜਿਹੜੀ ਕਿਸਾਨੀ ਦੀ ਲੜਾਈ ਲੜ ਰਹੇ ਨੇ, ਜ਼ਮੀਨਾਂ ਬਚਾਈਆਂ ਨੇ, ਕਿਉਂਕਿ ਉਹ ਜਿਹੜੇ ਕਾਲੇ ਕਾਨੂੰਨ ਨੇ ਜੇ ਉਹ ਲਾਗੂ ਹੋ ਜਾਂਦੇ ਤਾਂ ਹਰੇਕ ਨੇ ਇੱਥੇ ਗਰੀਬੀ 'ਚ ਮਰਨਾ ਸੀ, ਬਹੁਤ ਜ਼ਿਆਦਾ ਭੈੜੇ ਹਾਲਾਤ ਹੋਣੇ ਸੀ।
ਜੀ
ਉਹ ਵੀ ਇੱਕ ਬਹੁਤ ਵੱਡੀ ਜਿੱਤ ਆ, ਇਹ ਵੀ ਕਿਸਾਨਾਂ ਨੇ, ਪੰਜਾਬ ਨੇ ਭੂਮਿਕਾ ਮੂਹਰੇ ਹੋ ਕੇ ਨਿਭਾਈ ਆ, ਜਿੱਤੇ ਆ।
ਜੀ।
ਇਸ ਕਰਕੇ ਪੰਜਾਬ ਬਹੁਤ ਭੂਮਿਕਾ ਵਧੀਆ ਨਿਭਾ ਰਿਹਾ।
ਹਰ ਜਿਵੇਂ ਅਥਰੂ ਗੈਸ ਦੇ ਗੋਲੇ ਇਧਰ ਦਾਗੇ ਗਏ, ਸਾਹ ਲੈਣ 'ਚ ਵੀ ਦਿੱਕਤ ਆਉਂਦੀ, ਅੱਖਾਂ ਦੇ ਵਿੱਚ ਜਲਣ ਹੁੰਦੀ ਆ, ਸਕਿਨ ਦੇ ਉੱਤੇ ਜਲਣ ਜਿਹੜੀ ਆ ਹੁੰਦੀ ਆ। ਦੂਜੇ ਪਾਸੇ ਜਦੋਂ ਖਨੌਰੀ ਬਾਰਡਰ ਤੇ ਕੱਲ੍ਹ ਪਰਾਲੀ ਦੀਆਂ ਗੱਠਾਂ ਨੂੰ ਅੱਗ ਲਾਈ, ਵਿੱਚ ਮਿਰਚਾਂ ਪਾ ਕੇ ਉਧਰ ਨੂੰ ਧੂੰਆਂ, ਤੇ ਪੰਜਾਬ ਪੁਲਿਸ, ਜਿਹੜੇ ਹਰਿਆਣਾ ਪੁਲਿਸ ਦੇ ਉੱਚ ਅਧਿਕਾਰੀ, ਉਹਨਾਂ ਨੇ ਇੱਕ ਵੀਡੀਓ ਸਾਂਝੀ ਕੀਤੀ ਕਿ ਕਿਸਾਨਾਂ ਨੂੰ ਅਪੀਲ ਹੈ ਕਿ ਅਜਿਹਾ ਕੰਮ ਨਾ ਕਰੋ, ਸਾਡੇ ਪੁਲਿਸ ਕਰਮੀਆਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਜੀ, ਸਾਡੇ ਪੁਲਿਸ ਕਰਮੀਆਂ ਦੀਆਂ ਅੱਖਾਂ ਦੇ ਵਿੱਚ ਜਲਣ ਹੁੰਦੀ ਹੈ।
ਹਾਂਜੀ,
ਕਿਵੇਂ ਵੇਖਦੇ ਹੋ ਇਸ ਬਿਆਨ ਨੂੰ?
ਉਹ ਤਾਂ ਹੀ ਕੁਛ ਨਹੀਂ ਹੈਗਾ, ਮਾੜਾ ਮੋਟਾ ਧੂੰਆਂ ਚੜ੍ਹਦਾ ਹੋਣਾ ਮਿਰਚ ਪਾ ਕੇ ਜਿਹੜੀ ਅੱਗ ਲਾਉਂਦੇ ਨੇ। ਅਤੇ ਜਿਹੜੇ ਇਹਨਾਂ ਦੇ ਬੰਬ ਨੇ ਉਹਨਾਂ ਕਿੰਨਾ ਖਤਰਨਾਕ ਨੇ, ਐਕਸਪਾਇਰੀ ਡੇਟ ਆਏ ਨੇ, ਬਹੁਤ ਜ਼ਿਆਦਾ ਧਮਾਕਾ ਕਰਦੇ ਨੇ, ਬਹੁਤ ਜ਼ਿਆਦਾ ਨੁਕਸਾਨ ਪਹੁੰਚਾ ਰਹੇ ਨੇ। ਅਤੇ ਸਾਡੇ ਤੇਰ੍ਹਾਂ ਫਰਵਰੀ ਨੂੰ ਇੱਥੇ ਇੱਕ ਬਜ਼ੁਰਗ ਨੂੰ ਉਹ ਟੀਅਰ ਗੈਸਟ ਗੈਸ ਆ ਜਿਹੜੀ ਉਹ ਚੜ੍ਹ ਜਾਂਦੀ ਆ ਬਾਈ, ਉਹ ਤਕਰੀਬਨ ਦੋ ਤਿੰਨ ਹੋਸਪਿਟਲ ਐਡਮਿਟ ਰਹਿੰਦੇ ਨੇ ਅਤੇ ਉਹ ਪੂਰੇ ਹੋ ਗਏ।
ਹਾਂਜੀ।
ਪਹਿਲੇ ਸ਼ਹੀਦ ਕਹਿੰਦੇ ਨੇ ਇਸ ਕਿਸਾਨ ਮੋਰਚੇ ਦੇ ਉਹਨਾਂ ਨੂੰ। ਅਤੇ ਉਹ ਇਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਇੰਨੇ ਬਜ਼ੁਰਗਾਂ ਨੂੰ ਤੰਗ ਕਰ ਰਹੇ ਨੇ, ਇੰਨੇ ਬੱਚੇ ਨੇ, ਵਿਚਾਰੀਆਂ ਔਰਤਾਂ ਨੇ, ਉਹਨਾਂ ਨੂੰ ਕਿੰਨਾ ਖਤਰਨਾਕ ਜਿਹੜਾ ਇਹ ਜ਼ਹਿਰ ਆ, ਇਹ ਬੈਨ ਹੋਏ, ਆਮ ਲੋਕਾਂ 'ਤੇ ਨਹੀਂ ਵਰਤ ਸਕਦੇ, ਅੱਤਵਾਦੀਆਂ 'ਤੇ ਵਰਤ ਸਕਦੇ ਨੇ ਬਾਈ ਜੀ। ਇਹ ਆਪਾਂ ਸੁਣਿਆ ਸੀ ਪਿੱਛੇ, ਮੈਂ ਪੜ੍ਹਿਆ। ਅਤੇ ਇਹ ਦੇਖ ਲਓ ਆਪਣੀ ਕਿਸਾਨਾਂ 'ਤੇ, ਆਪਣੀ ਪਬਲਿਕ 'ਤੇ ਏਡੇ ਏਡੇ ਬੰਬ ਬਲਾਸਟ ਕਰ ਰਹੇ ਨੇ ਧੂੰਏ ਵਾਲੇ, ਅਤੇ ਇਹ ਜ਼ਿਆਦਾ ਕਰ ਰਹੇ ਨੇ। ਇਹਨਾਂ ਨੂੰ ਚਾਹੀਦਾ ਕਿ ਇਹ ਨਾ ਇਹ ਵਰਤਣ।
ਜੀ ਬਿਲਕੁਲ। ਤੇ ਇਸ ਪੂਰੇ ਮਾਹੌਲ ਦੇ ਵਿੱਚ ਸੈਂਟਰ, ਆਪਾਂ ਉੱਥੇ ਰਾਜਧਾਨੀ ਦੇ ਵਿੱਚ ਜਾਣਾ, ਆਪਣੀਆਂ ਮੰਗਾਂ ਨੂੰ ਲੈ ਕੇ ਗੱਲਬਾਤ ਕਰਨੀ ਹੈ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਇਸ ਪੂਰੇ ਮਾਹੌਲ ਦੇ ਵਿੱਚ?
ਪੰਜਾਬ ਸਰਕਾਰ ਦੀ ਤਾਂ ਰਲੀ ਮਿਲੀ ਭੁਗਤ ਹੀ ਕਹਿ ਲਓ ਤੁਸੀਂ। ਕੱਲ੍ਹ ਇੱਕੀ ਟਰਾਲੀਆਂ ਸੁਣਿਆ ਮੈਂ ਲੰਗਰ ਦੀਆਂ ਰੋਕ ਲਿਆ। ਲੰਗਰ ਬਣ ਕੇ ਇੱਥੇ ਕਿਸਾਨਾਂ ਨੂੰ ਵੀ ਆਏ ਸੀ, ਆਪਣੇ ਪੰਜਾਬ ਦੇ ਲੋਕਾਂ ਨੂੰ ਵੀ ਆਏ ਸੀ, ਉਹ ਖਰਾਬ ਹੀ ਹੋਇਆ ਉਹਨਾਂ ਰਸਤੇ 'ਚ। ਅਤੇ ਉਹ ਤੋਂ ਬਾਅਦ ਪੰਜ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਇੰਟਰਨੈਟ ਬੰਦ ਕੀਤਾ ਹੋਇਆ। ਅਤੇ ਉਹ ਤੋਂ ਬਾਅਦ ਸੁਣ ਲਓ ਜੀ, ਦੇਖੋ ਹਰਿਆਣੇ ਦੀ ਹੱਦ ਪਿੱਛੇ ਆ, ਉਹ ਪੰਜਾਬ 'ਚ ਥੋੜ੍ਹਾ ਅਟੈਕ ਕਰ ਸਕਦੇ ਨੇ ਜਾਂ ਬੰਬਬਾਰੀ ਕਰ ਸਕਦੇ ਨੇ, ਜਿਵੇਂ ਖਨੌਰੀ ਕੱਲ੍ਹ ਅੰਦਰ ਆ ਕੇ ਆਪਣੇ ਕੁੱਟੇ ਨੇ, ਟਰੈਕਟਰਾਂ ਦਾ ਨੁਕਸਾਨ ਕੀਤਾ।
ਹੂੰ ਜੀ
ਇਸ ਕਰਕੇ ਪੰਜਾਬ ਸਰਕਾਰ ਆ ਜਿਹੜਾ ਉਹ ਚੰਗੀ ਭੂਮਿਕਾ ਨਹੀਂ ਨਿਭਾ ਰਹੀ, ਕਿਉਂਕਿ ਪਹਿਲੀ ਤਾਂ ਤੁਹਾਨੂੰ ਮੈਂ MSP ਦੀ ਗੱਲ ਕੀਤੀ ਸੀ, ਜੇ MSP ਤੇਈ ਫਸਲਾਂ 'ਤੇ ਪੰਜਾਬ ਸਰਕਾਰ ਦੇ ਦੇਵੇ ਤਾਂ ਕਿਸਾਨਾਂ ਨੂੰ ਐਂ ਰੋਣਾ ਨਾ ਪਵੇ। ਉਹਨਾਂ ਦੀ ਭੂਮਿਕਾ ਇੰਨੀ ਸਹੀ ਨਹੀਂ ਹੈਗੀ। ਕਿਸਾਨ ਅੰਦੋਲਨ ਦੇ ਸ਼ਹੀਦ ਪਰਿਵਾਰ ਨੇ, ਉਹਨਾਂ ਨੂੰ ਭੁੱਲੀ ਬੈਠੀ, ਅੱਜ ਦਰ ਦਰ ਧੱਕੇ ਖਾਂਦੇ ਨੇ। ਤੇਈ ਜਨਵਰੀ ਦਾ ਪਿੰਡ ਖੁੱਡੀਆਂ ਵਿਖੇ ਧਰਨਾ ਚੱਲਦਾ ਖੇਤੀਬਾੜੀ ਮੰਤਰੀ ਦੇ ਪਿੰਡ, ਉਹ ਪਰਿਵਾਰਾਂ ਦਾ, ਅਤੇ ਉਹਨਾਂ ਦੇ ਵਿੱਚੋਂ ਚਾਰ ਪੰਜ ਪਰਿਵਾਰ ਭੁੱਖ ਹੜਤਾਲ 'ਤੇ ਬੈਠੇ ਨੇ, ਦਸ ਦਿਨ ਹੋ ਗਏ ਭੁੱਖਿਆਂ ਨੂੰ। ਉੱਥੇ ਇੱਕ ਅੱਸੀ ਸਾਲ ਦਾ ਬਜ਼ੁਰਗ ਆ, ਉਹਨੇ ਆਪਣਾ ਪੁੱਤ ਗਵਾਇਆ ਕਿਸਾਨ ਅੰਦੋਲਨ ਦੌਰਾਨ, ਅਤੇ ਉਹ ਉਹਨਾਂ ਦੇ ਵੀ ਪਰਿਵਾਰਾਂ ਵਿੱਚ ਨੌਕਰੀਆਂ ਨਹੀਂ ਮਿਲੀਆਂ। ਤੇਲੰਗਾਨਾ ਦਾ ਮੁਆਵਜ਼ਾ ਜਿਹੜਾ ਬਾਈ ਮਈ ਦੋ ਹਜ਼ਾਰ ਬਾਈ ਨੂੰ ਦਿੱਤਾ ਗਿਆ, ਸੌ ਡੇਢ ਸੌ ਪਰਿਵਾਰਾਂ ਦਾ ਅੱਜ ਤੱਕ ਨਹੀਂ ਆਇਆ, ਮੇਰਾ ਵੀ ਨਹੀਂ ਆਇਆ। ਉਹ ਮੁਆਵਜ਼ੇ ਦੇਣ 'ਚ ਬਾਈ ਭਗਵੰਤ ਮਾਨ, ਕੇਜਰੀਵਾਲ, ਇੱਕ ਤੇਲੰਗਾਨਾ ਦਾ ਮੁੱਖ ਮੰਤਰੀ ਚੰਦਰ ਸ਼ੇਖਰ ਰਾਓ ਸੀ, ਜਿਹੜਾ ਕਿ ਮੁਆਵਜ਼ਾ ਦੇਖੋ ਏਡੇ ਬੜੇ ਤਿੰਨ ਮੁੱਖ ਮੰਤਰੀਆਂ ਦੀ ਹਾਜ਼ਰੀ 'ਚ ਮਿਲਿਆ, ਉਹ ਅੱਜ ਤੱਕ ਨਹੀਂ ਆਇਆ। ਬਹੁਤ ਸ਼ਰਮ ਦੀ ਗੱਲ ਆ ਇਹ। ਇਹ ਤਾਂ ਜਿੰਨਾ ਮੀਡੀਆ, ਜਿੰਨਾ ਹੋਰ ਆਪਣੇ ਰਾਜਨੀਤਿਕ ਆਗੂ ਨੇ, ਇਹਨਾਂ ਨੂੰ ਚੱਕਣਾ ਚਾਹੀਦਾ ਮੁੱਦਾ, ਅਤੇ ਬਸ ਇਹੀ ਕਹਿਣਾ ਚਾਹੁੰਦਾ ਸੀ।
ਇੱਕ ਮੇਰੇ ਜਾਂਦੇ ਜਾਂਦੇ ਕਿ ਹੁਣ ਤੁਸੀਂ ਗੱਲ ਕੀਤੀ ਤੇਈ ਫਸਲਾਂ ਤੇ MSP ਦੀ ਗੱਲ ਕਰ ਲਈ, ਗਰੰਟੀ ਦੀ, ਚੁਟਕੀ ਵਾਲੀ ਤੁਸੀਂ ਗੱਲ ਕਰ ਲਈ ਆ, ਤੇ ਹੁਣ ਇੱਕ ਵਾਰ ਫਿਰ ਤੇਰਾਂ ਲੋਕ ਸਭਾ ਚੋਣਾਂ ਦੀ ਗੱਲ ਆ, ਲੋਕ ਸਭਾ ਚੋਣਾਂ ਨੇੜੇ ਆ ਰਹੀਆਂ, ਤੇ ਭਗਵੰਤ ਭਗਵੰਤ ਸਿੰਘ ਮਾਨ ਹੋਣਾ ਵੱਲੋਂ ਇੱਕ ਬਿਆਨ ਦਿੱਤਾ ਗਿਆ ਕਿ ਤੁਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਦਿਓ ਤੇ ਕੇਂਦਰ ਵੱਲ ਕੁਝ ਬਚ ਜੂਗਾ ਤੇ ਉਹਦਾ ਮੈਂ ਜ਼ਿੰਮੇਵਾਰ ਹੋਵਾਂਗਾ, ਕਿ ਹਰੇਕ ਚੀਜ਼ ਆਪਾਂ ਕੇਂਦਰ ਤੋਂ ਲੈ ਕੇ ਆਵਾਂਗੇ ਪੰਜਾਬ ਵਾਸਤੇ।
ਹਾਂਜੀ ਹਾਂਜੀ। ਦੇਖੋ, ਤੇਰਾਂ ਸੀਟਾਂ ਨਹੀਂ ਐਤਕੀ ਆਉਂਦੀਆਂ ਇਹਨਾਂ ਨੂੰ, ਇੱਕ ਦੋ ਜ਼ਰੂਰ ਜਿੱਤ ਜਾਣਗੇ, ਇਹ ਹੋ ਸਕਦਾ, ਪਰ ਤੇਰਾਂ ਨਹੀਂ ਜਿੱਤਦੇ। ਉਹ ਜਿਹੜੀ ਤੁਸੀਂ ਕਹਿੰਦੇ ਸੀ, ਇਹਨਾਂ ਨੂੰ ਤਾਂ ਐਂ ਹੋ ਗਿਆ ਕਿ ਜਿਹੜੀ ਇਹਨਾਂ ਦੀ ਹਵਾ ਵਗਦੀ ਸੀ ਕਿ ਅਸੀਂ ਉਹ ਪਤਾ ਨਹੀਂ ਕੀ ਬਣ ਗਿਆ ਨਾ। ਇਹ ਤਾਂ ਬਈ ਲੋਕਾਂ ਦਾ ਰੋਸਾ ਸੀ ਦੂਜੀਆਂ ਪਾਰਟੀਆਂ ਵਿਰੁੱਧ, ਤਾਂ ਜਿੱਤ ਗਏ। ਹੁਣ ਲੋਕ ਇਹਨਾਂ ਨੂੰ ਮੂੰਹ ਵੀ ਨਹੀਂ ਲਾਉਂਦੇ ਹੈਗੇ। ਹਾਲਾਤ ਗਰਾਊਂਡ ਲੈਵਲ 'ਤੇ ਜਾ ਕੇ ਦੇਖਣ, ਇਹ ਬੁਰਾ ਹਾਲ ਆ ਬਾਈ ਜੀ ਇਹਨਾਂ ਦਾ। ਐਤਕੀ ਲੋਕ ਸਭਾ ਦੇ ਵਿੱਚ ਬਾਈਕਾਟ ਕੀਤਾ ਜਾਣਾ ਇਹਨਾਂ ਦਾ, ਇਹਨਾਂ ਨੂੰ ਨਹੀਂ ਵੋਟ ਪਾਉਂਦੇ ਹੁਣ ਲੋਕ। ਅਸੀਂ ਚਾਹੁੰਦੇ ਸੀ ਚਲੋ ਬਦਲਾਅ ਆਉਣਾ ਚਾਹੀਦਾ, ਅਸੀਂ ਦੇਖ ਲੈਂਦੇ ਹਾਂ ਪਤਾ ਨਹੀਂ ਕੀ ਕੁਛ ਹੋ ਜੂ, ਪਰ ਉਹੀ ਸਰਕਾਰ, ਇਕੱਲਾ ਲੋਗੋ ਹੋਇਆ ਚੇਂਜ। ਉਹ ਵੀ ਗੱਲ ਸਿੱਧੂ ਮੂਸੇ ਵਾਲੇ ਨੇ ਗਾਈ ਸੀ ਹੈ ਨਾ, ਉਹੀ ਚੱਲਦਾ ਬਾਈ। ਉਹ ਨੌਜਵਾਨ ਦੀ ਬਾਈ ਮੌਤ ਹੋਈ ਆ ਨਾ, ਉਹਦਾ ਵਿਚਾਰੇ ਦਾ ਕਸੂਰ ਕੀ ਸੀ? ਉਹਨੇ ਇੱਕ ਗਾਣਾ ਗਾਤਾ, ਸਕੇਪ ਗੋਟ ਗਾਣਾ ਹੈ ਨਾ। ਉਹਦੇ 'ਚ ਕੀ ਆ, ਜਿਹੜੀ ਆਹ ਸਰਕਾਰ ਆ, ਸਾਰੀਆਂ ਗੱਲਾਂ ਇਹ 'ਤੇ ਢੁੱਕਦੀਆਂ ਨੇ। ਉਹਨੇ ਤਾਂ ਸੱਚ ਗਾਇਆ, ਸੱਚ ਅੱਜ ਪੂਰਾ ਵੀ ਹੋ ਗਿਆ, ਸੱਚ ਹੋ ਵੀ ਗਿਆ, ਅਤੇ ਉਹ ਤੋਂ ਬਾਅਦ ਉਹਦੀ ਸਿਕਿਉਰਿਟੀ ਖੋਹੀ ਜਾਂਦੀ ਆ। ਅਠਾਈ ਅਠਾਈ ਮਈ ਨੂੰ ਸਿਕਿਉਰਿਟੀ ਵਾਪਸ ਕਰ ਲਈ, ਅਨਾਊਂਸ ਹੋ ਜਾਂਦਾ ਬਾਈ ਉਹਦਾ ਨਾਮ, ਅਤੇ ਜਿਨ੍ਹਾਂ ਨੇ ਮਾਰਨਾ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ, ਅਤੇ ਅਗਲੇ ਦਿਨ ਵਿਚਾਰਾ ਕਤਲ ਕੀਤਾ ਜਾਂਦਾ। ਉਹ ਉਹਨਾਂ ਦੇ ਮਾਂ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਮੁੱਖ ਮੰਤਰੀ ਆ ਪੰਜਾਬ ਦਾ, ਉਹਨਾਂ ਨੂੰ ਮਿਲਦਾ ਨਹੀਂ ਹੈ, ਸਾਡੇ ਵਰਗੇ ਆਪਣੇ ਵਰਗੇ ਆਮ ਲੋਕਾਂ ਨੂੰ ਕਿੱਥੇ ਮਿਲ ਲੂਗਾ? ਉਹ ਨੌਜਵਾਨ ਦੇ ਵਿਚਾਰੇ ਬਜ਼ੁਰਗ ਤਰਸ ਆਉਂਦਾ ਬਈ, ਇਕੱਲੇ ਇੰਨੀ ਉਹਨੇ ਪ੍ਰਸਿੱਧੀ ਖੱਟੀ, ਇੰਨੀ ਵਿਚਾਰਾ ਖੇਤੀ ਨਾਲ ਜੁੜਿਆ ਹੋਇਆ ਸੀ, ਹਮੇਸ਼ਾ ਉਹ ਕਿਸਾਨਾਂ ਨਾਲ ਖੜ੍ਹਦਾ ਸੀ। ਅੱਜ ਵੀ ਉਹ ਜੇ ਹੁੰਦਾ ਇੱਥੇ ਕਿਸਾਨਾਂ ਨਾਲ ਖੜ੍ਹਨਾ ਅਤੇ ਉਹਨੇ ਗਾਣਾ ਗਾਉਣਾ ਸੀ ਕਿਸਾਨਾਂ ਲਈ। ਵਧੀਆ ਨੌਜਵਾਨ ਸੀ ਬਾਈ ਉਹ ਵਿਚਾਰਾ। ਚਲੋ ਗਲਤ ਕੀਤਾ ਜੋ ਹੋਇਆ, ਪਰ ਇਨਸਾਫ ਉਹਨਾਂ ਨੂੰ ਮਿਲਣਾ ਚਾਹੀਦਾ।
ਹੁਣ ਮੋਰਚੇ ਦੀ ਅਗਲੀ ਦਿਸ਼ਾ ਕਿਵੇਂ ਵੇਖਦੇ ਹੋ, ਕੀ ਹਾਲਾਤ ਰਹਿਣਗੇ ਮੋਰਚੇ ਦੇ?
ਮੋਰਚੇ ਦੇ ਹਾਲਾਤ ਤਾਂ ਚੜ੍ਹਦੀ ਕਲਾ 'ਚ ਨੇ ਜੀ। ਹਾਂਜੀ, ਬਹੁਤ ਵਧੀਆ ਰਣਨੀਤੀ ਬਣੂਗੀ ਅਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਹੁਣ ਦੋ ਦਿਨ ਰੈਸਟ ਆ, ਦੋ ਦਿਨ 'ਚ ਰਣਨੀਤੀ ਵੀ ਵਧੀਆ ਬਣੂ ਅਤੇ ਹਾਰਨ ਵਾਲੀ ਤਾਂ ਕੌਮ ਹੈ ਨਹੀਂ ਸਿੱਖ ਕੌਮ, ਇਹ ਤਾਂ ਜਿੱਤਣ ਵਾਲੀ ਓ ਆ। ਜਿੰਨੀਆਂ ਵੀ ਜੰਗਾਂ ਜਿੱਤੀਆਂ ਹੀ ਨੇ, ਕਦੇ ਹਾਰੇ ਨਹੀਂ ਹੈਗੇ। ਅਤੇ ਜਿਹੜੀ ਸਰਕਾਰ ਆ, ਸਰਕਾਰ ਵੀ ਝੁਕੀ ਹੋਈ ਆ। ਇਹ ਤਾਂ ਹੁਣ ਜਿਹੜੇ ਹਮਲੇ ਕਰ ਰਹੀ ਆ, ਬੁਖਲਾਈ ਹੋਈ ਆ ਜੀ ਸਰਕਾਰ। ਹਾਂਜੀ।
ਬਹੁਤ ਬਹੁਤ ਧੰਨਵਾਦ ਵੀਰੇ। ਧੰਨਵਾਦ। ਤੇ ਇਹ ਸਨ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਪਿਤਾ ਦੀ ਪਿਛਲੇ ਅੰਦੋਲਨ ਦੇ ਵਿੱਚ ਮੌਤ ਹੋ ਜਾਂਦੀ ਹੈ, ਹੁਣ ਫਿਰ ਖੁਦ ਇਸ ਮੋਰਚੇ ਦੇ ਵਿੱਚ ਵੀ ਡਟੇ ਨੇ। ਕਿਹਾ ਜਾਂਦਾ ਹੈ ਕਿ ਸ਼ਹਾਦਤਾਂ ਜਿਹੜੀਆਂ ਸਗੋਂ ਹੌਸਲੇ ਬੁਲੰਦ ਕਰਦੀਆਂ, ਉਹ ਜਿਹੜੇ ਸ਼ਹਾਦਤਾਂ ਹੈ ਇੱਕ ਦੀ ਬੰਦੇ ਨੂੰ ਡੋਲਣ ਨਹੀਂ ਦਿੰਦੀਆਂ। ਸੋ ਸ਼ਹੀਦਾਂ ਸਿੰਘਾਂ ਦੀ ਗੱਲ ਕੀਤੀ ਜਾਂਦੀ ਹੈ ਕਿ ਸ਼ਹੀਦਾਂ ਸਿੰਘ ਦਾ ਸਿੰਘਾਂ ਦੀ ਅਗਵਾਈ ਦੇ ਵਿੱਚ ਹੀ ਇਹ ਮੋਰਚੇ ਜਿਹੜੇ ਫਤਿਹ ਹੋਣਗੇ, ਤੇ ਇਸ ਮੋਰਚੇ ਦੇ ਵਿੱਚ ਵੀ ਇਹੀ ਹੈ ਕਿ ਦੋ ਦੋ ਦਿਨ ਦਾ ਆਰਾਮ ਲਿਆ ਗਿਆ। ਦੋ ਦਿਨ ਤੋਂ ਬਾਅਦ, ਦੋ ਦਿਨ ਦੇ ਵਿੱਚ ਰਣਨੀਤੀ ਵੀ ਜਿਹੜੀ ਆ ਅਗਲੀ ਜਿਹੜੀ ਕਾਰਵਾਈ ਦੇ ਲਈ ਤੈਅ ਕੀਤੀ ਜਾਵੇਗੀ। ਕੈਮਰਾਮੈਨ ਪ੍ਰਵੀਨ ਦੇ ਨਾਲ Gagandeep Singh, Sky News Punjab, Shambhu border.